ਨਾਸਰ ਮਨਸੂਰ ਗੁਰ ਗੋਬਿੰਦ ਸਿੰਘ, ਏਜਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਹੱਕ ਹੱਕ ਆਗਾਹ,
ਲਈ ਜਾਣਾ ਧੋਣਾ।
ਹੱਕ ਹੱਕ ਆਗਾਹ ਗੁਰ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ। ਸਾਹਿਬ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਮਹਾਰਾਜ ਜੀ ਨਿਤ ਨਵੇਂ ਚੋਜ ਕਰਦੇ, ਨਵੀਆਂ ਨਵੀਆਂ ਖੇਡਾਂ ਖੇਡਦੇ। ਹੁਣ ਬਾਲ ਗੋਬਿੰਦ ਜੀ ਨੇ ਆਪਣੀਆਂ ਖੇਡਾਂ ਲਈ ਇੱਕ ਨਵਾਂ ਮੈਦਾਨ ਲੱਭ ਲਿਆ। ਗੋਬਿੰਦ ਜੀ ਗੰਗਾ ਨਦੀ ਦੇ ਕਿਨਾਰੇ ਦੂਰ ਇਕਾਂਤਾਂ ਵੱਲ ਨਿਕਲ ਜਾਂਦੇ। ਉੱਥੇ ਕੋਈ ਜੋਗੀ, ਸਾਧੂ, ਸੰਤ ਸਮਾਧੀਆਂ ਲਾਈ ਬੈਠੇ ਹੁੰਦੇ। ਉਹਨਾਂ ਦੇ ਕੋਲ ਉਹਨਾਂ ਦੇ ਕਾਸੇ, ਕਰਮੰਡਲ, ਖੜਾਵਾਂ ਆਦਿ ਪਏ ਹੁੰਦੇ ਤੇ ਬਾਲ ਗੁਰੂ ਉਹਨਾਂ ਦੀ ਪਰਖ ਕਰਨ ਵਾਸਤੇ, ਬਾਲ ਗੁਰੂ ਦੀ ਪਰਖ ਸ਼ਕਤੀ ਬੜੀ ਤੀਖਣ ਸੀ। ਜਿਸ ਜੋਗੀ ਜਾਂ ਫਕੀਰ ਜਾਂ ਸੰਤ ਦੀ ਭਗਤੀ ਅਤੇ ਲਗਨ ਝੂਠੀ ਜਾਂ ਕੇਵਲ ਵਿਖਾਵਾ ਹੁੰਦੀ, ਉਹ ਝੱਟ ਤਾੜ ਜਾਂਦੇ ਔਰ ਉਹਦੇ ਨਾਲ ਛੇੜਛਾੜ ਕਰਨ ਲੱਗਦੇ। ਕਦੇ ਕਦੇ ਕਿਸੇ ਦੀਆਂ ਖੜਾਵਾਂ ਲੁਕੋ ਦਿੰਦੇ, ਕਦੇ ਕਿਸੇ ਦਾ ਕਰਮੰਡਲ ਇੱਧਰ ਉੱਧਰ ਖਿਸਕਾ ਦਿੰਦੇ। ਜਦੋਂ ਉਹ ਭੇਖੀ ਸਾਧੂ ਆਪਣੀਆਂ ਵਸਤੂਆਂ ਗੁੰਮ ਹੋਈਆਂ ਵੇਖਦੇ, ਭਗਤੀ ਤੇ ਜਾਪ ਭੁੱਲ ਜਾਂਦੇ। ਵਿਆਕੁਲਤਾ ਭਰੀਆਂ ਨਜ਼ਰਾਂ ਨਾਲ ਆਪਣੀਆਂ ਵਸਤੂਆਂ ਨੂੰ ਇੱਧਰ ਉੱਧਰ ਲੱਭਦੇ ਫਿਰਦੇ। ਗੋਬਿੰਦ ਜੀ ਉਹਨਾਂ ਦੀ ਪਦਾਰਥਕ ਵਸਤੂਆਂ ਪਦਾਰਥ ਵਸਤੂਆਂ ਲਈ ਇਸ ਬੁਖਲਾਹਟ ਅਤੇ ਪਰੇਸ਼ਾਨੀ ਨੂੰ ਵੇਖ ਕੇ ਹੱਸਦੇ। ਕਈ ਵਾਰ ਉਹਨਾਂ ਨੂੰ ਇਹ ਗੱਲ ਜਤਾ ਕੇ ਉਹਨਾਂ ਦੇ ਮਨ ਨੂੰ ਸ਼ਾਂਤੀ ਦਿੰਦੇ ਔਰ ਸੱਚੀ ਭਗਤੀ ਵਿੱਚ ਲਾ ਦਿੰਦੇ। ਗੁਰੂ ਤੇਗ ਬਹਾਦਰ ਜੀ ਕਾਫੀ ਸਮਾਂ ਅਸਾਮ ਅਤੇ ਬੰਗਾਲ ਵਿੱਚ ਵਿਚਰਦੇ ਰਹੇ, ਧਰਮ ਪ੍ਰਚਾਰ ਕਰਦੇ ਰਹੇ। ਸੰਗਤਾਂ ਭਾਰੀ ਗਿਣਤੀ ਵਿੱਚ ਉਹਨਾਂ ਦੇ ਦਰਸ਼ਨਾਂ ਨੂੰ ਜੁੜਦੀਆਂ। ਗੁਰੂ ਜੀ ਦੀ ਬਾਣੀ ਅਤੇ ਆਪਣੀ ਮਧੁਰ ਸਿੱਖਿਆ ਦੁਆਰਾ ਉਹਨਾਂ ਨੂੰ ਮਹਾਰਾਜ ਜੀ ਨਿਹਾਲ ਕਰਦੇ। ਫਿਰ ਜਦ ਉਹਨਾਂ ਨੇ ਸਮਝਾਇਆ ਕਿ ਸਾਡਾ ਕਾਰਜ ਸੰਪੂਰਨ ਹੋ ਗਿਆ, ਤਾਂ ਉਹ ਉੱਥੋਂ ਵਾਪਸ ਪਰਤ ਗਏ, ਪਟਨੇ ਆਣ ਪਹੁੰਚੇ। ਇੱਥੇ ਆਪ ਕੁਝ ਸਮਾਂ ਪਰਿਵਾਰ ਦੇ ਕੋਲ ਠਹਿਰੇ। ਪਟਨੇ ਦੀਆਂ ਸੰਗਤਾਂ ਆਪ ਦੇ ਦਰਸ਼ਨ ਕਰਕੇ ਅਤੇ ਗੁਰਮਤਿ ਦੀ ਸਿੱਖਿਆ ਪ੍ਰਾਪਤ ਕਰਕੇ ਨਿਹਾਲ ਹੁੰਦੀਆਂ ਰਹੀਆਂ। ਫਿਰ ਆਪ ਨੇ ਪੰਜਾਬ ਜਾਣ ਦੀ ਤਿਆਰੀ ਕੀਤੀ। ਪੰਜਾਬ ਦੇ ਹਾਲਾਤ ਨੂੰ ਮੁੱਖ ਰੱਖਦਿਆਂ ਆਪ ਨੇ ਆਪਣੇ ਪਰਿਵਾਰ ਨੂੰ ਕੁਝ ਸਮਾਂ ਪਟਨੇ ਹੀ ਠਹਿਰਨ ਲਈ ਆਖਿਆ ਤੇ ਆਪ ਪੰਜਾਬ ਵੱਲ ਚੱਲ ਪਏ। ਪੰਡਤ ਸ਼ਿਵਦੱਤ ਇੱਕ ਬੜੇ ਵਿਦਵਾਨ ਬ੍ਰਾਹਮਣ ਸਨ। ਉਹਨਾਂ ਦਾ ਆਪਣਾ ਰਾਜ ਭਾਗ ਸੀ, ਪਰ ਹੁਣ ਉਹ ਬਿਰਧ ਹੋ ਗਏ ਸਨ। ਇਸ ਲਈ ਰਾਜ ਪਾਟ ਛੱਡ ਕੇ ਗੰਗਾ ਕੰਢੇ ਇੱਕ ਛੋਟੀ ਜਿਹੀ ਕੁਟੀਆ ਬਣਾ ਕੇ ਰਹਿੰਦੇ ਸਨ। ਉਹ ਦਿਨ ਰਾਤ ਭਗਵਾਨ ਰਾਮ ਦੀ ਬੰਦਨਾ ਕਰਦੇ। ਦਿਲ ਵਿੱਚ ਇੱਕੋ ਤਾਂਘ ਸੀ ਕਿ ਪ੍ਰਮਾਤਮਾ ਦੇ ਰਾਮ ਰੂਪ ਵਿੱਚ ਪ੍ਰਤੱਖ ਦਰਸ਼ਨ ਹੋ ਜਾਣ। ਉਹ ਸਵੇਰੇ ਤੜਕੇ ਉੱਠਦੇ, ਇਸ਼ਨਾਨ ਕਰਦੇ, ਸੂਰਜ ਨੂੰ ਪਾਣੀ ਦਿੰਦੇ, ਕੰਢੇ ਤੇ ਸਮਾਧੀ ਲਾ ਕੇ ਬੈਠ ਜਾਂਦੇ ਤੇ ਲਿਵ ਭਗਵਾਨ ਰਾਮ ਦੇ ਚਰਨਾਂ ਵਿੱਚ ਜੁੜੀ ਹੁੰਦੀ। ਮਨ ਵਿੱਚ ਵਿਸ਼ਵਾਸ ਸੀ ਵੀ ਇੱਕ ਦਿਨ ਸ਼੍ਰੀ ਰਾਮ ਜੀ ਜ਼ਰੂਰ ਪ੍ਰਤੱਖ ਦਰਸ਼ਨ ਦੇਣਗੇ। ਪਰ ਸਮਾਂ ਬੀਤਦਾ ਜਾਂਦਾ, ਉਹਨਾਂ ਦੀ ਕਾਮਨਾ ਪੂਰੀ ਨਾ ਹੁੰਦੀ ਦਿਸਦੀ। ਪੰਡਤ ਸ਼ਿਵਦੱਤ ਦੀ ਬਿਰਧ ਅਵਸਥਾ, ਰਿਸ਼ੀਆਂ ਵਰਗੇ ਕੇਸ, ਦਾੜ੍ਹਾ ਨੂਰਾਨੀ ਚਿਹਰਾ, ਨੂਰਾਨੀ ਚਿਹਰਾ ਤੇ ਭਗਤੀ ਭਾਵ ਵੇਖ ਕੇ ਲੋਕ ਉਹਨਾਂ ਨੂੰ ਪੂਜਣ ਲੱਗ ਪਏ। ਉਹਨਾਂ ਕੋਲੇ ਆਸਾਂ ਮੁਰਾਦਾਂ ਲੈ ਕੇ ਆਉਂਦੇ ਔਰ ਉਹਨਾਂ ਦੀਆਂ ਆਸਾਂ ਪੂਰੀਆਂ ਹੋ ਜਾਂਦੀਆਂ। ਉਹ ਤ੍ਰਿਪਤ ਹੋ ਕੇ ਮੁੜਦੇ, ਪਰ ਵਿਚਾਰੇ ਸ਼ਿਵਦੱਤ ਦਾ ਆਪਣਾ ਹਿਰਦਾ ਅਤ੍ਰਿਪਤ, ਅਸ਼ਾਂਤ। ਉਹ ਆਪਣੇ ਤਪ ਦੇ ਬਲ ਵੱਲੋਂ ਅਣਜਾਣ ਸਨ। ਉਹ ਇਸ ਗੱਲ ਵੱਲੋਂ ਵੀ ਬੇਖਬਰ ਸਨ ਕਿ ਲੋਕ ਉਹਨਾਂ ਦੀ ਮਾਨਤਾ ਕਰਦੇ, ਉਹਨਾਂ ਦਾ ਨਾਂ ਧਿਆ ਕੇ ਜੋ ਆਸਾਂ ਕਰਦੇ ਉਹ ਪੂਰੀਆਂ ਹੋ ਜਾਂਦੀਆਂ ਸਨ। ਉਹ ਤਾਂ ਆਪਣੇ ਆਪ ਨੂੰ ਸਧਾਰਨ ਰਾਮ ਭਗਤ ਜਾਣਦੇ ਸਨ।
ਅਤੇ ਇਸ ਆਸ ਤੇ ਜਿਉਂ ਰਹੇ ਸਨ ਕਿ ਭਗਵਾਨ ਉਹਨਾਂ ਤੇ ਤਰੁੱਠਣਗੇ, ਉਹਨਾਂ ਨੂੰ ਪ੍ਰਤੱਖ ਰੂਪ ਵਿੱਚ ਦਰਸ਼ਨ ਦੇ ਕੇ ਜੀਵਨ ਤੋਂ ਮੁਕਤ ਕਰਨਗੇ। ਇਸ ਸਮੇਂ ਵਿੱਚ ਬਾਲ ਗੋਬਿੰਦ ਗੰਗਾ ਦੇ ਕੰਢੇ ਸਾਥੀਆਂ ਨਾਲ ਖੇਡਣ ਆਉਣ ਲੱਗੇ। ਪੰਡਤ ਸ਼ਿਵਦੱਤ ਨੇ ਵੀ ਉਹਨਾਂ ਨੂੰ ਵੇਖਿਆ। ਬਾਲ ਗੁਰੂ ਦਾ ਨੂਰਾਨੀ ਮੁਖੜਾ ਤੱਕ ਕੇ ਉਹਨਾਂ ਦੇ ਦਿਲ ਨੂੰ ਧੂਹ ਜਿਹੀ ਪਈ। ਉਹਨੂੰ ਇਸ ਦੇ ਕਾਰਨ ਦੀ ਸਮਝ ਨਾ ਪਈ। ਤਦੇ ਉਹਦੇ ਕੰਨਾਂ ਵਿੱਚ ਬਾਲ ਗੁਰੂ ਦੇ ਕੌਤਕਾਂ ਦੀਆਂ ਗੱਲਾਂ ਪੈਣ ਲੱਗੀਆਂ ਔਰ ਉਹਨਾਂ ਨੇ ਇਹ ਵੀ ਸੁਣਿਆ ਕਿ ਪੀਰ ਭੀਖਣ ਸ਼ਾਹ ਵਰਗੇ ਰੱਬ ਨੂੰ ਪਹੁੰਚੇ ਹੋਏ ਫਕੀਰ ਨੇ ਉਹਨਾਂ ਨੂੰ ਰੱਬ ਦਾ ਰੂਪ ਮੰਨਿਆ ਅਤੇ ਉਹਨਾਂ ਦੇ ਚਰਨਾਂ ਤੇ ਸਜਦਾ ਕੀਤਾ। ਜੇ ਕੋਈ ਬਾਲ ਗੁਰੂ ਕੋਲ ਕਿਸੇ ਪ੍ਰਕਾਰ ਦੀ ਆਸਾ ਮੁਰਾਦ ਲੈ ਕੇ ਆਉਂਦਾ, ਪੂਰੀ ਹੋ ਜਾਂਦੀ ਹੈ। ਹੁਣ ਪੰਡਤ ਸ਼ਿਵਦੱਤ ਦੇ ਮਨ ਵਿੱਚ ਇਹ ਧਾਰਿਆ ਵੀ ਜੇਕਰ ਬਾਲ ਗੁਰੂ ਉਹਨਾਂ ਦੇ ਮਨ ਦੀ ਆਸਾ ਨੂੰ ਸਮਝ ਕੇ ਰਾਮ ਦੇ ਰੂਪ ਵਿੱਚ ਉਹਨੂੰ ਪ੍ਰਤੱਖ ਦਰਸ਼ਨ ਦੇਣ, ਤਾਂ ਉਹਨਾਂ ਨੂੰ ਪਰਮਾਤਮਾ ਦਾ ਅਵਤਾਰ ਮੰਨ ਲਵੇਗਾ ਅਤੇ ਉਹਨਾਂ ਦੀ ਪੂਜਾ ਕਰੇਗਾ। ਪੰਡਤ ਜੀ ਨੇ ਇਹ ਧਾਰਨਾ ਧਾਰੀ ਸੀ। ਤਦੇ ਬਾਲ ਗੋਬਿੰਦ ਉਹਨਾਂ ਦੇ ਸਮਾਧੀ ਸਥਾਨ ਵੱਲ ਆ ਨਿਕਲੇ। ਬੜੇ ਲਾਡ ਸਨੇਹ ਨਾਲ ਝਾਤਾ ਬੁਲਾਈ। ਪੰਡਤ ਜੀ ਦੀ ਬਿਰਤੀ ਸਮਾਧੀ ਵਿੱਚ ਜੁੜੀ ਹੋਈ ਸੀ। ਮਨ ਦੀਆਂ ਅੱਖਾਂ ਸਾਹਮਣੇ ਭਗਵਾਨ ਰਾਮ ਦੀ ਮੂਰਤ ਬਿਰਾਜਮਾਨ ਸੀ। ਬਾਲ ਗੋਬਿੰਦ ਦੀ ਝਾਤ ਦੀ ਕੋਮਲ ਧੁਨੀ ਨਾਲ ਪੰਡਤ ਜੀ ਦੀ ਲਿਵ ਟੁੱਟ ਗਈ, ਅੱਖਾਂ ਖੁੱਲ੍ਹੀਆਂ। ਉਹਨਾਂ ਦੇ ਬਿਰਧ ਨੇਤਰਾਂ ਨੇ ਆਪਣੇ ਸੁਪਨਿਆਂ ਦੇ ਪ੍ਰੀਤਮ ਭਗਵਾਨ ਰਾਮ ਨੂੰ ਬਾਲ ਰੂਪ ਵਿੱਚ ਸਾਖਸ਼ਾਤ ਸਾਹਮਣੇ ਖਲੋਤਾ ਵੇਖਿਆ। ਉਹਨਾਂ ਦਾ ਦਿਲ ਗਦਗਦ ਉੱਠਿਆ। ਵਾਹ ਵਾਹ ਮੇਰੇ ਬਾਲਾ ਪ੍ਰੀਤਮ, ਉਹਨਾਂ ਦੇ ਮੂੰਹੋਂ ਨਿਕਲ ਪਿਆ ਤੇ ਉਹ ਗੋਬਿੰਦ ਜੀ ਦੇ ਚਰਨਾਂ ਨਾਲ ਲਿਪਟ ਗਏ। ਸਾਰੇ ਨਗਰ ਵਿੱਚ ਇਹ ਗੱਲ ਫੈਲ ਗਈ ਕਿ ਬਾਲ ਗੁਰੂ ਨੇ ਪੰਡਤ ਸ਼ਿਵਦੱਤ ਨੂੰ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ ਨੇ ਅਤੇ ਉਹ ਉਹਨਾਂ ਦੇ ਭਗਤ ਬਣ ਗਏ ਨੇ। ਪੰਡਤ ਸ਼ਿਵਦੱਤ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ।
ਰਾਜਾ ਫਤਿਹ ਚੰਦ ਮੈਣੀ ਅਤੇ ਉਹਦੀ ਰਾਣੀ ਇਹ ਪ੍ਰਮਾਤਮਾ ਦੇ ਬੜੇ ਭਗਤ ਸਨ। ਪ੍ਰਮਾਤਮਾ ਨੇ ਉਹਨਾਂ ਨੂੰ ਦੁਨੀਆ ਦੇ ਸਾਰੇ ਸੁੱਖ ਦਿੱਤੇ ਸਨ। ਰਾਜ ਭਾਗ, ਧਨ ਦੌਲਤ, ਸ਼ਰਧਾਵਾਨ ਪਰਜਾ, ਵਫਾਦਾਰ ਮੰਤਰੀ ਤੇ ਕੇਵਲ ਇੱਕੋ ਥੁੜ ਸੀ ਸੰਤਾਨ ਦੀ। ਉਹਨਾਂ ਦੇ ਘਰ ਕੋਈ ਬਾਲ ਨਹੀਂ ਸੀ। ਦੋਵੇਂ ਪਤੀ ਪਤਨੀ ਇਸ ਗੱਲੋਂ ਝੁਰਦੇ ਰਹਿੰਦੇ। ਦੁਨੀਆ ਦਾ ਕੋਈ ਸੁੱਖ ਚੰਗਾ ਨਾ ਲੱਗਦਾ। ਜੀਵਨ ਅਧੂਰਾ ਅਧੂਰਾ, ਪਿਆਸਾ ਪਿਆਸਾ ਜਿਹਾ ਜਾਪਦਾ। ਪੰਡਤ ਸ਼ਿਵਦੱਤ ਦੀ ਆਰਾਧਨਾ, ਤਿਆਗ ਅਤੇ ਨਿਰਸਵਾਰਥ ਭਗਤੀ ਭਾਵ ਨੂੰ ਵੇਖ ਕੇ ਉਹ ਉਹਨਾਂ ਤੇ ਸ਼ਰਧਾ ਰੱਖਦੇ ਸਨ। ਉਹਨਾਂ ਨੇ ਇਹ ਵੀ ਸੁਣਿਆ ਸੀ ਕਿ ਪੰਡਤ ਜੀ ਰੱਬ ਨੂੰ ਪਹੁੰਚੇ ਹੋਏ ਸੰਤ ਹਨ ਅਤੇ ਜੇ ਕੋਈ ਉਹਨਾਂ ਤੇ ਨਿਸ਼ਚਾ ਕਰਕੇ ਆਸਾ ਕਰਦਾ, ਉਹਦੀ ਆਸਾ ਮੁਰਾਦ ਪੂਰੀ ਹੋ ਜਾਂਦੀ। ਉਹਨਾਂ ਨੇ ਪੰਡਤ ਜੀ ਪਾਸ ਜਾ ਕੇ ਬੇਨਤੀ ਕੀਤੀ। ਰਾਜੇ ਫਤਿਹ ਚੰਦ ਮੈਣੀ ਅਤੇ ਉਹਦੀ ਪਤਨੀ ਨੇ ਜਾ ਕੇ ਪੰਡਤ ਸ਼ਿਵਦੱਤ ਜੀ ਪਾਸ ਜਾ ਕੇ ਬੇਨਤੀ ਕਰਦੇ ਕਿ ਪੰਡਤ ਜੀ, ਸਾਨੂੰ ਕੋਈ ਉਪਾਅ ਦੱਸੋ ਜਿਹਦੇ ਨਾਲ ਅਸੀਂ ਸੰਤਾਨ ਦਾ ਮੂੰਹ ਵੇਖ ਸਕੀਏ। ਪੰਡਤ ਜੀ ਨੇ ਆਪਣੀ ਵਿੱਦਿਆ, ਬੁੱਧੀ ਅਤੇ ਦਿਵ ਦ੍ਰਿਸ਼ਟੀ ਦੁਆਰਾ ਜਾਣ ਲਿਆ ਕਿ ਰਾਜਾ ਰਾਣੀ ਦੀ ਕਿਸਮਤ ਵਿੱਚ ਔਲਾਦ ਦਾ ਸੁੱਖ ਵੇਖਣਾ ਨਹੀਂ ਲਿਖਿਆ। ਪਰ ਇਹ ਦੱਸਣ ਵਾਲੇ ਨਾਲ ਪਤੀ ਪਤਨੀ ਨੂੰ ਘੋਰ ਨਿਰਾਸ਼ਾ ਹੋਣੀ ਸੀ। ਇਸ ਲਈ ਉਹਨਾਂ ਨੇ ਰਾਜਾ ਤੇ ਰਾਣੀ ਨੂੰ ਪਰਮਾਤਮਾ ਅੱਗੇ ਅਰਦਾਸ ਕਰਨ ਲਈ ਆਖਿਆ ਤੇ ਕ੍ਰਿਸ਼ਨ ਜੀ ਦਾ ਬਾਲ ਮੂਰਤੀ ਸਥਾਪਿਤ ਕਰਕੇ ਉਹਨੂੰ ਰੋਜ਼ ਪੂਰੀਆਂ ਤੇ ਘੁੰਗਣੀਆਂ ਦਾ ਭੋਗ ਲਵਾਉਣ ਲਈ ਆਖਿਆ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਅਚਾਨਕ ਗੋਬਿੰਦ ਜੀ ਆਪਣੇ ਸੰਗੀਆਂ ਨੂੰ ਨਾਲ ਲੈ ਕੇ ਮਹਿਲ ਵਿੱਚ ਜਾ ਪਹੁੰਚੇ। ਰਾਣੀ ਮੈਣੀ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਸਾਹਮਣੇ ਅੱਖਾਂ ਮੀਟ ਕੇ ਬੈਠੀ ਅਰਜ਼ੋਈਆਂ ਕਰ ਰਹੀ ਸੀ। ਗੋਬਿੰਦ ਜੀ ਛੋਪਲੀ ਛੋਪਲੀ ਪੈਰ ਰੱਖਦੇ ਉਹਦੇ ਕੋਲ ਚਲੇ ਗਏ। ਮਲਕੜੇ ਜੇ ਰਾਣੀ ਦੀ ਗੋਦੀ ਵਿੱਚ ਬੈਠ ਕੇ ਰਾਣੀ ਤ੍ਰਭਕ ਕੇ ਨੈਣ ਖੋਲੇ ਤੇ ਕੀ ਵੇਖਦੀ? ਇੱਕ ਅਤੀ ਸੁੰਦਰ ਬਾਲਕ, ਉਹਦੀਆਂ ਕਲਪਨਾਵਾਂ ਨਾਲੋਂ ਵੀ ਵੱਧ ਕੇ ਸੁੰਦਰ ਉਹਦੀ ਝੋਲੀ 'ਚ ਬੈਠਾ ਹੋਇਆ। ਕੋਮਲ ਮੁਸਕਾਨ ਭਰੀ ਤੱਕਣੀ ਨਾਲ ਉਹਦੇ ਮੂੰਹ ਨਿਹਾਰਦਾ ਹੋਇਆ ਧੀਮੀ ਸੁਰ ਵਿੱਚ ਮਾਂ ਜੀ, ਮਾਂ ਜੀ, ਮਾਂ ਜੀ ਪੁਕਾਰ ਰਿਹਾ। ਤੇ ਰਾਣੀ ਦਾ ਹਿਰਦਾ ਮਾਂ ਸਨੇਹ ਨਾਲ ਭਰ ਉੱਠਿਆ। ਉਹ ਪੁੱਤਰ ਜੀ, ਪੁੱਤਰ ਜੀ, ਪੁੱਤਰ ਜੀ ਉਹਦੇ ਮੂੰਹੋਂ ਨਿਕਲ ਪਿਆ। ਤੁਸੀਂ ਆ ਗਏ? ਉਹਨੇ ਬਾਲ ਗੋਬਿੰਦ ਨੂੰ ਛਾਤੀ ਨਾਲ ਘੁੱਟ ਕੇ ਲਾ ਲਿਆ, ਜਿਵੇਂ ਡਰਦੀ ਹੋਵੇ ਵੀ ਕਿਤੇ ਸੁਪਨਾ ਨਾ ਵੇਖਦੀ ਹੋਵੇ ਤੇ ਇਹ ਸੁੱਖ ਸੁਪਨਾ ਕਿਤੇ ਟੁੱਟ ਨਾ ਜਾਏ। ਗੋਬਿੰਦ ਜੀ ਨੇ ਵੀ ਆਪਣੀਆਂ ਨੰਨੀਆਂ ਨੰਨੀਆਂ ਬਾਹਵੀਆਂ ਨਾਲ ਰਾਣੀ ਮਾਂ ਨੂੰ ਗਲਵੱਕੜੀ ਪਾ ਲਈ, ਆਪਣਾ ਨਾਜ਼ੁਕ ਸਿਰ ਰਾਣੀ ਮਾਂ ਦੇ ਮੋਢੇ ਨਾਲ ਜੋੜ ਲਿਆ। ਦੋਵੇਂ ਮਾਂ ਪੁੱਤਰ ਕਿੰਨਾ ਚਿਰ ਇਸ ਪਿਆਰ ਮਿਲਣ ਦੇ ਇਲਾਹੀ ਸਵਾਦ ਵਿੱਚ ਡੁੱਬੇ ਰਹੇ, ਸਵਾਦੋ ਸਵਾਦ ਹੁੰਦੇ ਰਹੇ। ਫਿਰ ਗੋਬਿੰਦ ਜੀ ਨੇ ਹੌਲੀ ਜਿਹੀ ਆਪਣਾ ਸਿਰ ਚੁੱਕਿਆ, ਕੋਮਲ ਬੋਲੀ ਵਿੱਚ ਆਖਿਆ, ਮਾਂ ਜੀ, ਸਾਡੀਆਂ ਪੂਰੀਆਂ, ਸਾਡੀਆਂ ਘੁੰਗਣੀਆਂ ਕਿੱਥੇ ਨੇ? ਰਾਣੀ ਚੌਂਕ ਪਈ, ਆ ਪੁੱਤਰ ਜੀ, ਪੁੱਤਰ ਜੀ, ਮੈਂ ਪੁੱਤਰ ਜੀ ਮੈਂ ਤਾਂ ਭੁੱਲ ਗਈ ਸਾਂ। ਉਹ ਲਪਕ ਕੇ ਅੰਦਰ ਗਈ, ਇੱਕ ਵੱਡੀ ਸਾਰੀ ਥਾਲੀ ਵਿੱਚ ਪੂਰੀਆਂ, ਛੋਲੇ, ਦੁੱਧ, ਹੋਰ ਕਿੰਨਾ ਕੁਝ ਪਰੋਸ ਕੇ ਲਿਆਈ। ਗੋਬਿੰਦ ਜੀ ਦੇ ਸਾਹਮਣੇ ਲਿਆ ਧਰਿਆ। ਬਾਲਾ ਜੀ ਨੇ ਆਪਣੇ ਸੰਗੀਆਂ ਨੂੰ ਬਾਹਰੋਂ ਬੁਲਾ ਲਿਆ। ਸਾਰੇ ਰਲ ਕੇ ਪੂਰੀਆਂ ਛੋਲੇ ਛਕਣ ਲੱਗੇ। ਅਗਲੇ ਦਿਨ ਫੇਰ ਮਹਿਲਾਂ ਵਿੱਚ ਖੇਡ ਰਹੇ ਸਨ ਤੇ ਉਹਦੇ ਤੋਂ ਅਗਲੇ ਦਿਨ ਵੀ। ਹੁਣ ਇਹ ਨਿੱਤ ਦਾ ਨੇਮ ਬਣ ਗਿਆ। ਰਾਜਾ ਰਾਣੀ ਖੁਸ਼ ਸੀ ਵੀ ਉਹਨਾਂ ਦੀ ਸੱਖਣੀ ਸੱਖਣੀ ਗੋਦ ਨੂੰ ਰੌਣਕ ਲੱਗ ਗਈ ਸੀ। ਰਾਜਾ ਵੀ ਖੁਸ਼ ਸੀ, ਉਹਨਾਂ ਦੀ ਸੰਤਾਨ ਦੀ ਜਿਹੜੀ ਮੁਰਾਦ ਸੀ ਨਾ, ਉਹ ਸ਼ਾਂਤ ਹੋ ਗਈ ਸੀ। ਰਾਜਾ ਫਤਿਹ ਚੰਦ ਮੈਣੀ ਨੇ ਬਾਲ ਗੁਰੂ ਦੇ ਪ੍ਰੇਮ ਵਸ ਹੋ ਕੇ ਨਾ ਆਪਣੀ ਹਵੇਲੀ ਵੀ ਉਹਨਾਂ ਨੂੰ ਭੇਟਾ ਕਰ ਦਿੱਤੀ। ਇੱਥੇ ਗੁਰਦੁਆਰਾ ਬਣਿਆ, ਜੋ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਕਰਕੇ ਪ੍ਰਸਿੱਧ ਹੈ। ਇੱਥੇ ਅੱਜ ਵੀ ਘੁੰਗਣੀਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ। ਸਾਰੀਆਂ ਸੰਗਤਾਂ ਉੱਥੇ ਦਰਸ਼ਨ ਕਰਕੇ, ਸਤਨਾਮ ਦਾ ਜਾਪ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ ਨੇ। ਸਤਨਾਮ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ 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 ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰੂ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ।